ਪੁਲਿਸ ਦੀ ਕਾਰਵਾਈ ਤੋਂ ਬਾਅਦ ਅੱਜ ਸ਼ੰਭੂ ਬਾਰਡਰ ਆਵਾਜਾਈ ਲਈ ਖੋਲ੍ਹ ਦਿੱਤਾ ਗਿਆ ਹੈ। ਇਸ ਦੌਰਾਨ ਉੱਥੋਂ ਦੀਆਂ ਲੰਘਦੀਆਂ ਹੋਈਆਂ ਗੱਡੀਆਂ ਵਿੱਚ ਬੈਠੇ ਸਵਾਰੀਆਂ ਤੇ ਡਰਾਈਵਰਾਂ ਨੂੰ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਹੈ। ਨੈਸ਼ਨਲ ਹਾਈਵੇ ਤੇ ਪੈਂਦੇ ਹੋਏ ਢਾਬੇ ਦੇ ਮਾਲਕਾਂ ਵੱਲੋਂ ਵੀ ਸਰਕਾਰ ਦੀ ਇਸ ਕਾਰਗੁਜ਼ਾਰੀ ਤੇ ਸਰਕਾਰ ਦੀ ਪ੍ਰਸ਼ੰਸਾ ਕੀਤੀ ਹੈ ਤੇ ਕਿਹਾ ਹੈ ਕਿ ਇਹ ਰਸਤਾ ਖੁੱਲ੍ਹਣ ਦੇ ਨਾਲ ਲੋਕਾਂ ਦੇ ਰੁਜ਼ਗਾਰ 'ਚ ਬਹੁਤ ਫਰਕ ਪਵੇਗਾ। ਇੰਨੇ ਟਾਈਮ ਦਾ ਰੁਕਿਆ ਹੋਇਆ ਰੁਜ਼ਗਾਰ ਹੁਣ ਦੁਬਾਰਾ ਲੀਹ ਤੇ ਆਵੇਗਾ।
ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ। ਇੱਥੇ ਦੋ ਤਰ੍ਹਾਂ ਦੀਆਂ ਇਸ਼ੂਜ਼ ਆ ਰਹੇ ਸੀਗੇ। ਉਹਦੇ ਵਿੱਚ ਇੱਕ ਤਾਂ ਇਹ ਸਟਰਕਚਰਸ ਬਣੇ ਹੋਏ ਆ, ਕੁਝ ਸੈਮੀ ਪਰਮਾਨੈਂਟ ਟਾਈਪ ਸਟਰਕਚਰਸ ਬਣੇ ਹੋਏ ਆ, ਉਹਨਾਂ ਨੂੰ ਅਸੀਂ ਰਿਮੂਵ ਕਰ ਰਹੇ ਹਾਂ ਤੇ ਸੈਕਿੰਡ ਕੁਝ ਟਰਾਲੀਜ਼ ਖੜੀਆਂ ਹੋਈਆਂ, ਉਹਨਾਂ ਨੂੰ ਰਿਮੂਵਲ ਉਹਨਾਂ ਦਾ ਹਲੇ ਪੈਂਡਿੰਗ ਆ, ਉਹ ਚੱਲ ਰਿਹਾ, ਉਹਦੇ ਤੇ ਕਾਰਵਾਈ ਹਲੇ ਹੋ ਰਹੀ ਹੈ ਤੇ ਜਲਦ ਤੋਂ ਜਲਦ ਅਸੀਂ ਇਹਨੂੰ ਕਲੀਨ ਕਰਾ ਦਾਂਗੇ। ਉਸ ਤੋਂ ਬਾਅਦ ਜਦੋਂ NHAI ਇਹਨੂੰ ਇਹਦੀ ਇੰਸਪੈਕਸ਼ਨ ਕਰਕੇ ਗੋ ਅਹੈਡ ਦੇ ਦੇਗੀ, then the traffic will be open.
Sir, ਕਦ ਤੱਕ ਵੈਸੇ ਐਕਸਪੈਕਟਡ ਹੈ, ਕਿਉਂਕਿ ਕੰਮ ਤਾਂ ਜ਼ੋਰਾਂ ਤੇ ਚੱਲ ਰਿਹਾ ਸਰ?
ਸਾਨੂੰ ਉਮੀਦ ਹੈ ਜਲਦੀ ਹੋ ਜਾਏਗਾ। ਹੋ ਸਕਦਾ ਵਿਦਇਨ ਅ ਨੈਕਸਟ 24 ਆਵਰਸ ਵੀ ਇਹ ਸਾਰਾ ਕੰਪਲੀਟ ਹੋ ਜਾਏ।
ਧੰਨਵਾਦ, thank you.
Thank you.
ਨਜ਼ਾਰੇ ਲੈਣ ਹੁਣ, ਠੀਕ ਹੈ ਜੀ। ਰਸਤਾ ਖੁੱਲ ਗਿਆ, ਪ੍ਰਸ਼ਾਸਨ ਦੀ ਬਹੁਤ ਬਹੁਤ ਰਹਿਨੁਮਾਈ ਹੈ।
ਕਾਰਗੁਜ਼ਾਰੀ ਰਹੀ ਹੈ।
ਕਾਰਗੁਜ਼ਾਰੀ ਰਹੀ ਹੈ, ਜਿਸ ਕਰਕੇ ਰਸਤਾ ਖੁੱਲ ਗਿਆ। ਰਾਤ ਦੇ ਲੱਗੇ ਹੋਏ ਆ।
ਰਾਜਪੁਰਾ ਵਾਸੀਆਂ ਨੂੰ, ਜਿਹੜੇ ਰਾਜਪੁਰਾ ਪੰਜਾਬ ਤੇ ਰਾਜਪੁਰਾ ਤੋਂ?
ਅੱਜ ਰਾਜਪੁਰਾ ਵਾਲੇ ਖੁਸ਼ੀ ਨਾਲ ਮਤਲਬ ਅੰਬਾਲੇ ਜਾਣਗੇ, ਸ਼ਾਮ ਨੂੰ ਘੁੰਮ ਫਿਰ ਕੇ ਆਉਣਗੇ।
ਧੰਨਵਾਦ ਜੀ। ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜੀ?
ਲੋਕਾਂ ਲਈ ਵਧੀਆ ਜੀ, ਬਹੁਤ ਖੁਸ਼ਖਬਰੀ ਦੀ ਗੱਲ ਹੈ, ਆਪਣਾ ਪੰਜਾਬ ਤੇ ਹਰਿਆਣਾ ਦਾ ਰਸਤਾ ਖੁੱਲ ਗਿਆ।
ਖੁੱਲ ਚੁੱਕਿਆ ਹੈ। ਚਲੋ, ਧੰਨਵਾਦ ਜੀ ਬਹੁਤ ਬਹੁਤ।
कैसे खुशी का माहौल?
बहुत ज़्यादा सर।
क्या कहना चाहते हो?
सर, क्या कहना है?
प्रशासन का धन्यवाद।
प्रशासन का धन्यवाद तो है ही है सर, रास्ता खुल गया जो।
पहले तो घूम के गए थे उधर से, साइड से गांव में होते हुए 20-30 किलोमीटर घूम के आए थे।
तो अभी रास्ता खुल गया, कैसे खुशी का माहौल?
अब तो फिर बढ़िया है, खुशी है।
लगेगा जो 20-30 किलोमीटर का समय लगता था, वो कम लगेगा?
जी। जी, जी, जी।
कैसे प्रशासन का धन्यवाद करते हो?
धन्यवाद है, बहुत बहुत धन्यवाद।
जी, हम यहाँ पे ढाबा चलाते हैं।
किस नाम से आपका ढाबा?
कश्मीरी ढाबे के नाम से।
तो अभी जैसे सरकार ने कल कार्रवाई की है, तो कितना फर्क पड़ेगा रास्ता खुलने पे?
जी, जो सरकार ने जो किया, अच्छा किया। हमारा भी काम ठप था, अब थोड़ा बहुत काम चलेगा, हमारा भी रोज़गार चलेगा। सरकार जो कर रही है, वो अपने अच्छा ही कर रही है।
तो कितने टाइम से आपने ढाबा बंद किया था, दोबारा खोलने की?
कम से कम 1.5 साल हो गया है। पिछले साल फरवरी में बंद किया था और आज हमने चालू किया फिर से।
तो अभी लगता है कि जब आवाजाही स्टार्ट हो जाएगी तो काम पे बहुत फर्क पड़ेगा?
अब जब स्टार्ट हो जाएगा तो काम पे तो आता है, हमारी गाड़ी आती है, हमारा रोज़गार चलता है। इस वक्त अभी तक तो हम बैठे थे।
ठीक है जी।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ ਜੀ, ਪਿੰਡ ਮਾਦਨਪੁਰ ਝਲੇੜੀ।
ਤੇ ਇੱਥੇ ਤੁਸੀਂ ਪੈਟਰੋਲ ਪੰਪ ਤੇ ਕੰਮ ਕਰਦੇ ਹੋ, ਰਸਤਾ ਜੋ ਖੁੱਲਿਆ ਹੈ, ਸਰਕਾਰ ਨੇ ਕੱਲ ਕਾਰਵਾਈ ਕਰ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਚਲੋ ਜੀ, ਜੋ ਕਰਿਆ ਠੀਕ ਹੈ ਕਰਿਆ ਉਹਨੇ, ਵਧੀਆ ਕਰਿਆ ਕੰਮ, ਗੱਡੀਆਂ ਚਲੇਂਗੀ। ਸਾਡਾ ਵੀ ਕੰਮ ਬੰਦੇ ਦਾ 1.5 ਸਾਲ ਹੋ ਗਏ। ਹਾਂਜੀ, ਮਤਲਬ ਚਲੇਗੀ ਟਰੈਫਿਕ, ਚਲੋ ਕੰਮ ਸਾਰਿਆਂ ਦੇ ਹੀ ਬੰਦ ਤੇ ਜੀ। ਹਾਂਜੀ।
ਤੇ ਕਿੰਨਾ ਕੁ ਫਰਕ ਪਏਗਾ ਰਸਤਾ ਖੁੱਲਣ ਨਾਲ?
ਬਹੁਤ ਫਰਕ ਪਏਗਾ ਜੀ। ਹਾਂਜੀ, ਬੰਦੇ ਦਾ ਜਮੀ ਕੰਮ। ਹਾਂਜੀ।